ਸ਼੍ਰੀ Muktsar ਸਾਹਿਬ ਦੇ ਜਲਾਲਾਬਾਦ ਰੋਡ ਤੇ ਬਣੇ ਨਵੇਂ ਪੁਲ ਤੇ ਭਿ*ਆਨਕ ਹਾਦਸਾ ਵਾਪਰਿਆ ਹੈ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸ਼੍ਰੀ Muktsar ਸਾਹਿਬ ਦੇ ਜਲਾਲਾਬਾਦ ਰੋਡ ਤੇ ਨਵੇਂ ਬਣੇ ਪੁਲ ਦੀਆਂ, ਜਿੱਥੇ ਕਿ ਅੱਜ ਕਾਰ ਤੇ ਮੋਟਰਸਾਈਕਲ ਦੀ ਭਿ*ਆਨਕ ਟੱਕਰ ਹੋਈ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਦੋ ਮੁਲਾਜ਼ਮ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਲਿਜਾਇਆ ਗਿਆ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਹਾਦਸਾ ਕਿੰਨਾ ਭਿ*ਆਨਕ ਸੀ ਕਿ ਮੋਟਰਸਾਈਕਲ ਦੇ ਪਰਖੱਚੇ ਉੱਡ ਚੁੱਕੇ ਨੇ ਤੇ ਕਾਰ ਦਾ ਵੀ ਕਾਫੀ ਨੁਕਸਾਨ ਹੋ ਚੁੱਕਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਜ਼ਖਮੀ ਹੋਏ ਮੁਲਾਜ਼ਮ ਥਾਣਾ ਸਿਟੀ ਦੇ ਵਿੱਚ ਤੈਨਾਤ ਦੱਸੇ ਜਾ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਉੱਥੇ ਹੀ ਇਸ ਹਾਦਸੇ ਦਾ ਕਾਰਨ ਹੈ ਜੋ ਉੱਥੇ ਮੌਜੂਦ ਲੋਕਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਤੇਜ਼ ਰਫ਼ਤਾਰ ਸੀ, ਜਿਸ ਦੇ ਕਾਰਨ ਇਹ ਹਾਦਸਾ ਵਾਪਰਿਆ ਹੈ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਾਰ ਦਾ ਵੀ ਕਾਫੀ ਨੁਕਸਾਨ ਹੋਇਆ ਤੇ ਪੂਰੇ ਜੋ ਏਅਰ ਬੈਗ ਨੇ ਉਹ ਖੁੱਲ੍ਹ ਚੁੱਕੇ ਨੇ ਤੇ ਮੋਟਰਸਾਈਕਲ ਹੈ ਜੋ ਉਸਦੇ ਬਿਲਕੁਲ ਪਰਖੱਚੇ ਉੱਡ ਚੁੱਕੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਦੋ ਮੁਲਾਜ਼ਮ ਨੇ ਜੋ ਉਹ ਦੱਸਿਆ ਜਾ ਰਿਹਾ ਕਿ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਲਿਜਾਇਆ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇੱਕ ਦੀ ਹਾਲਤ ਗੰਭੀਰ ਹੈ, ਉਸ ਦੀ ਲੱਤ ਤੇ ਜੋ ਸੱਟ ਲੱਗੀ ਹੈ। ਤਾਂ ਜਿਸ ਤੋਂ ਬਾਅਦ ਹਾਦਸੇ ਤੋਂ ਬਾਅਦ ਉੱਥੇ ਮੌਜੂਦ ਵਿਅਕਤੀਆਂ ਦੇ ਵੱਲੋਂ ਉਹਨਾਂ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਲਿਜਾਇਆ ਗਿਆ ਹੈ। ਤਾਂ ਇਹ ਹਾਦਸਾ ਵਾਪਰਿਆ, ਭਿ*ਆਨਕ ਹਾਦਸਾ ਸੀ, ਤਾਂ ਜਿਸ ਦੇ ਵਿੱਚ ਦੋ ਮੁਲਾਜ਼ਮ ਨੇ ਜੋ ਜਾਣਕਾਰੀ ਦੇ ਅਨੁਸਾਰ ਜ਼ਖਮੀ ਹੋਏ ਨੇ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਭਿ*ਆਨਕ ਟੱਕਰ ਹੈ ਜੋ ਮੋਟਰਸਾਈਕਲ ਤੇ ਕਾਰ ਦੀ ਹੋਈ ਹੈ, ਜਿਸ ਦੇ ਵਿੱਚ ਮੋਟਰਸਾਈਕਲ ਦੇ ਵੀ ਪਰਖੱਚੇ ਉੱਡ ਚੁੱਕੇ ਨੇ ਤੇ ਕਾਰ ਦਾ ਵੀ ਕਾਫੀ ਨੁਕਸਾਨ ਹੋਇਆ ਹੈ। ਮੌਕੇ ਤੇ ਮੌਜੂਦ ਲੋਕਾਂ ਦਾ ਕੀ ਕੁਝ ਕਹਿਣਾ ਸੀ, ਕਿਸ ਤਰ੍ਹਾਂ ਦੇ ਨਾਲ ਇਹ ਹਾਦਸਾ ਵਾਪਰਿਆ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਨਾਮ ਹੈ ਜੀ, ਕੀ ਘਟਨਾ ਦੇਖੀ ਹੈ ਜਿਹੜੀ ਅੱਜ?
ਮੇਰਾ ਨਾਮ ਡਾਕਟਰ ਪਾਰਸ ਮੁਜਰਾਲ ਹੈ ਜੀ ਔਰ ਮੈਂ ਸਵੇਰ ਤਕਰੀਬਨ 6 ਤੋਂ 6:15 ਵਜੇ ਜਾ ਰਿਹਾ ਸੀਗਾ ਜਿਮ ਤੇ। ਜਲਾਲਾਬਾਦ ਰੋਡ ਵਾਲਾ ਜਿਹੜਾ ਆਪਣਾ ਨਵਾਂ ਪੁਲ ਬਣਿਆ, ਉੱਥੇ ਜਾ ਰਿਹਾ ਸੀਗਾ ਤੇ ਉੱਥੇ ਮੈਂ ਦੇਖਿਆ ਤੇ ਐ*ਕਸੀਡੈਂ*ਟ ਹੋਇਆ ਪਿਆ ਸੀਗਾ ਔਰ ਉੱਥੇ ਦੋ ਮੁਲਾਜ਼ਮ ਜਿਹੜੇ ਥੱਲੇ ਪਏ ਸੀਗੇ ਔਰ ਕੁਝ ਲੋਕ ਸੀਗੇ ਜਿਹੜੇ ਉਹਨਾਂ ਨੂੰ ਬਚਾਉਣ ਦੀ ਬਜਾਏ ਵੀਡੀਓ ਸ਼ੂਟ ਕਰਦੇ ਪਏ ਸੀ ਉਹਨਾਂ ਦੀ। ਤੇ ਮੈਂ ਉਹਨਾਂ ਨੂੰ ਆਵਾਜ਼ ਮਾਰੀ ਵੀ ਆਪਾਂ ਇਹਨਾਂ ਨੂੰ ਹਸਪੀਟਲ ਲੈ ਕੇ ਚੱਲੀਏ, ਤਾਂ ਉਹ ਪਿੱਛੇ ਹੋ ਗਏ ਤੇ ਵਿੱਚੋਂ ਕੁਝ ਵਿਅਕਤੀ ਚਲੇ ਵੀ ਗਏ। ਤੇ ਮੈਂ ਜਿਨ੍ਹਾਂ ਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ ਤੇ ਪਰ ਕਿਸੇ ਨੇ ਮੇਰੀ ਆਲਮੋਸਟ ਗੱਲ ਨਹੀਂ ਸੁਣੀ। ਫਿਰ ਮੈਂ ਦੋ ਰਿਕਸ਼ੇ ਵਾਲਿਆਂ ਨੂੰ ਰੋਕਿਆ, ਨਹੀਂ ਰੁਕੇ। ਕਾਰ ਵਾਲਿਆਂ ਨੂੰ ਆਵਾਜ਼ ਮਾਰੀ, ਨਹੀਂ ਰੁਕੇ। ਫਿਰ ਕਿਸੇ ਹੋਰ ਰਿਕਸ਼ਾ ਵਾਲੇ ਨੂੰ ਆਵਾਜ਼ ਮਾਰੀ ਮੈਂ ਤੇ ਉਹਨੂੰ ਮੁਲਾਜ਼ਮ ਨੂੰ ਫਿਰ ਅਸੀਂ ਹਸਪੀਟਲ ਐਡਮਿਟ ਕਰਵਾ ਕੇ ਆਂਦਾ ਮੈਂ।
ਕਿਹੜੇ ਹਸਪੀਟਲ ਦਾਖਲ ਕਰਾਇਆ ਸੀ, ਕਿਸ ਤਰ੍ਹਾਂ ਦੀ ਹਾਲਤ ਸੀ ਤੇ ਕਿੰਨੇ ਮੁਲਾਜ਼ਮ ਜ਼ਖਮੀ ਹੋਏ ਆ?
ਹਾਲਤ ਕਾਫੀ ਗੰਭੀਰ ਸੀਗੀ ਜੀ ਉਹਨਾਂ ਦੀ, ਦੋ ਸੀਗੇ ਮੁਲਾਜ਼ਮ ਔਰ ਮੈਂ ਉਹਨਾਂ ਨੂੰ ਮਿਸ਼ਨ ਹਸਪੀਟਲ 'ਚ ਦਾਖਲ ਕਰਵਾ ਕੇ ਆਇਆ ਸੀਗਾ ਇੱਕ ਪੇਸ਼ੈਂਟ ਨੂੰ। ਦੂਸਰੇ ਦੀ ਹਾਲਤ ਕਾਫੀ ਜ਼ਿਆਦਾ ਖਰਾਬ ਸੀਗੀ, ਉਹਨਾਂ ਦੀ ਹੱਡੀ ਤਕਰੀਬਨ ਲੱਤ ਜੀ ਬਾਹਰ ਆ ਚੁੱਕੀ ਸੀਗੀ।
ਪਤਾ ਲੱਗਿਆ ਕਿਸ ਗੱਲ ਕਾਰਨ ਹੋਇਆ ਜਿਹੜਾ ਕਾਰਨ?
ਸਪੀਡ ਤੇਜ਼ ਸੀਗੀ ਜੀ ਗੱਡੀ ਦੀ। ਗੱਡੀ ਦੀ ਸਪੀਡ ਇੰਨੀ ਤੇਜ਼ ਸੀਗੀ ਕਿ ਉਹਨਾਂ ਦੇ ਜਿਹੜੇ ਏਅਰ ਬੈਗ ਸੀਗੇ ਉਹ ਵੀ ਖੁੱਲ੍ਹ ਚੁੱਕੇ ਸੀਗੇ।
ਘਟਨਾ ਹੋਈ ਜੀ?
ਮੇਰਾ ਨਾਮ ਏਐਸਏ ਅਵਤਾਰ ਸਿੰਘ ਹੈ ਜੀ ਤੇ ਪੀਸੀਆਰ ਤੇ ਲੱਗੇ ਆ ਤੇ ਅਸੀਂ ਸਾਡੇ ਨਾਲ ਦੇ ਮੁੰਡੇ ਮੁਲਾਜ਼ਮ ਇਹ, ਅਸੀਂ ਚੱਲੇ ਸੀ ਡਿਊਟੀ ਆਰਐਸਐਸ ਵਾਲਿਆਂ ਦੀ, ਉੱਥੇ ਡਿਊਟੀ ਲੱਗੀ ਸੀਗੀ। ਇਹ ਸਾਡੇ ਅੱਗੇ ਆ ਰਹੇ ਸੀ ਤੇ ਅਸੀਂ ਇਹਦੇ ਮੈਨੂੰ ਪਿੱਛੇ ਆ ਰਹੇ ਸੀ। ਕਾਰ ਵਾਲੇ ਨੇ ਰੋਂਗ ਸਾਈਡ ਤੋਂ ਲਿਆ ਕੇ ਇਹਦੇ ਵਿੱਚ ਮਾਰੀ ਗੱਡੀ।
ਤੇ ਕੀ ਉਹਨਾਂ ਦੀ ਹਾਲਤ, ਕਿੰਨੀ ਸੱਟਾਂ ਲੱਗੀਆਂ ਜੀ?
ਸੱਟਾਂ ਕਾਫੀ ਵੱਜੀਆਂ ਜੀ ਤੇ ਇੱਕ ਦੀ ਤਾਂ ਲੱਤ ਹੀ ਕੱਟੀ ਗਈ ਹੈ, ਮੁੰਡਾ ਚਰਨਜੀਤ ਸਿੰਘ ਪੀਐਚਜੀ ਦਾ ਤੇ ਏਐਸਏ ਹਰਨੇਕ ਸਿੰਘ ਆ, ਉਹਦੇ ਵੀ ਸੱਟਾਂ ਕਾਫੀ ਵੱਜੀਆਂ।
ਹੂੰ ਹੂੰ।
ਉਹਨਾਂ ਐਂਬੂਲੈਂਸ ਨੂੰ ਬੁਲਾ ਲਈ ਸੀ ਮੌਕੇ ਤੇ ਜੀ ਤੇ ਉਹ ਲੈ ਗਏ ਇਲਾਜ ਵਾਸਤੇ। ਠੀਕ ਹੈ ਜੀ।